ਮੈਂ ਗਲਤੀ ਵੱਡੀ ਕਰ ਗਿਆ ਸੀ, ਮੈਂ ਭੱਜ ਗਿਆ ਸੀ।
ਜੇਲ੍ਹ ਚੋਂ ਭੱਜ ਗਏ ਸੀ ਤੁਸੀਂ?
ਹਾਂਜੀ। ਮੈਂ ਪਹਿਲੇ ਨਾਟਕ ਕੀਤਾ ਵੀ ਮੈਂ ਇੱਦਾਂ ਕਰਕੇ ਮੇਰੀਆਂ ਲੱਤਾਂ ਖੜ੍ਹ ਗਈਆਂ, ਮੈਨੂੰ ਉਹਨਾਂ ਨੇ।
ਉਹਦੇ ਪਿੱਛੇ ਉਹ ਪਿਆਰ ਸੀਗਾ, ਤੁਸੀਂ ਉਹ ਕਹਾਣੀ ਪੂਰੀ ਦੱਸੋ ਜਾਂ ਫਿਰ।
ਉਹਦੇ ਵਿੱਚ ਕਾਰਨ ਸੀ, ਉਹ ਕੁੜੀ ਮੁਲਾਕਾਤ 'ਤੇ ਆਈ ਮੇਰੀ ਤੇ, ਜਿਹਦੇ ਨਾਲ ਮੇਰੀ ਗੱਲਬਾਤ ਸੀ। ਮੁਲਾਕਾਤ 'ਤੇ ਆਈ ਤੇ ਤੁਹਾਨੂੰ ਪਤਾ ਵੀ ਉਹ ਜਾਲੀਆਂ ਲੱਗੀਆਂ ਹੁੰਦੀਆਂ, ਵੀ ਇੱਦਾਂ ਇਕੱਲੇ ਹੱਥ ਟੱਚ ਹੋ ਜਾਂਦੇ ਆ ਵੀ ਬੰਦਾ ਉਹ ਨਹੀਂ ਕਰ ਸਕਦਾ। ਉਹ ਮੈਨੂੰ ਕਹਿੰਦੀ ਇੱਦਾਂ ਕਰਕੇ ਵੀ ਮੈਂ ਤਾਂ ਵੀ ਤੁਹਾਡੇ ਕੋਲ ਬੈਠਣਾ। ਤੇ ਉੱਥੇ ਕੋਈ ਬੰਦਾ ਸੀ, ਮੈਨੂੰ ਕਹਿੰਦਾ ਐਂ ਕਰਕੇ ਵੀ ਗਾਰਦ ਲੱਗ ਜਾਂਦੀ ਜਦੋਂ ਗਾਰਦ ਦੇ ਘਰ ਦੇ ਵੀ ਆ ਜਾਂਦੇ ਕੋਲੇ ਵੀ ਹਨਾ, ਵੀ ਫੈਮਿਲੀ ਵੀ ਮਿਲਦੀ ਆ, ਸਾਰੇ ਬੈਠੇ ਬਹਿੰਦੇ ਨੇ ਹਨਾ। ਤੇ ਮੈਂ ਸੋਚਿਆ ਵੀ ਠੀਕ ਆ। ਤੇ ਬਸ ਮੈਂ ਉੱਥੋਂ ਨਾਟਕ ਆਪਦੇ ਦਿਮਾਗ 'ਚ ਸੋਚਿਆ ਵੀ ਮੈਂ ਇੱਦਾਂ ਕਰਕੇ ਕਿਸੇ ਹਿਸਾਬ ਨਾਲ ਗਾਰਦ ਲਵਾਉਣੀ। ਮੈਂ ਪੁੱਛਿਆ, ਉਹ ਕਹਿੰਦੇ ਵੀ ਇੱਦਾਂ ਕੋਈ ਬੰਦਾ ਕਹਿੰਦਾ ਵੀ ਸਿਰ ਦੁਖਦਾ ਫੇਰ ਨਹੀਂ ਕੋਈ ਗਾਰਦ ਲਾਉਂਦਾ, ਕੋਈ ਬਹਾਨਾ ਹੋਣਾ ਚਾਹੀਦਾ, ਬੰਦਾ ਬਿਮਾਰ ਹੋਣਾ ਚਾਹੀਦਾ।
ਕੋਈ ਵੱਡਾ ਬਹਾਨਾ ਚਾਹੀਦਾ।
ਅਸੀਂ ਉੱਥੇ ਇੱਕ ਮੁਨਸ਼ੀ ਕੁੱਟਿਆ, ਮੁਨਸ਼ੀ ਕੁੱਟਿਆ, ਉਹਨਾਂ ਨੇ ਸਾਨੂੰ ਕੁੱਟਿਆ ਮੁਲਾਜ਼ਮਾਂ ਨੇ। ਬਸ ਮੈਂ ਉੱਥੇ ਬਹਾਨਾ ਬਣਾ ਲਿਆ, ਮੇਰੀਆਂ ਲੱਤਾਂ ਖੜ੍ਹ ਗਈਆਂ। ਬਸ ਮੇਰੀ ਗਾਰਦ ਲੱਗੀ, ਮੈਨੂੰ ਬਾਹਰ ਲੈ ਗਏ। ਤੇ ਉੱਥੇ ਘਰ ਦੇ ਵੀ ਆਉਂਦੇ ਸੀ, ਉਹ ਕੁੜੀ ਵੀ ਆਉਂਦੀ ਸੀ, ਸਾਰੇ ਹਨਾ। ਤੇ ਮੈਨੂੰ 15 ਕੁ ਦਿਨ ਰੱਖਿਆ ਪਹਿਲੀ ਵਾਰ ਉੱਥੇ, ਫਿਰ ਮੈਨੂੰ ਜੇਲ੍ਹ 'ਚ ਲਿਆਂਦਾ। ਫਿਰ ਮੈਂ ਬਲੱਡ ਦਾ ਬਹਾਨਾ ਕਰਿਆ ਵੀ ਮੇਰੇ ਬਲੱਡ ਆਉਂਦਾ ਜਾਣ ਲਈ, ਤੇ ਮੈਂ ਫੇਰ ਚੱਲ ਗਿਆ ਗਾਰਦ ਲਵਾ ਕੇ। ਤੇ ਬਸ ਉਹ ਮੈਨੂੰ ਕਹਿੰਦੀ ਵੀ ਇੱਥੇ ਕਿ ਵੀ ਇੱਦਾਂ ਕਿੰਨਾ ਕੁ ਟਾਈਮ ਆਉਂਦੀ ਰਹੂੰਗੀ, ਤੂੰ ਭੱਜਿਆ। ਮੈਂ ਭੱਜ ਗਿਆ। ਮੈਂ ਰੇਲ ਗੱਡੀ ਮੈਂ 12 ਕੁ ਵਜੇ ਰਾਤ ਨੂੰ ਉਹ ਮੁਲਾਜ਼ਮ ਮੇਰੇ ਨਾਲ ਪਿਆ ਸੀ, ਹੱਥ ਕੜੀ ਗਿੱਟੇ ਨੂੰ ਲੱਗੀ ਹੋਈ ਸੀ, ਸਕਿਨ ਵਾਰਡ 'ਚ ਸੀ ਮੈਂ। ਤੇ ਮੈਂ ਕਿਤੇ ਮੇਰਾ ਦਿਲ, ਜਦੋਂ ਬੰਦਾ ਕੋਈ ਵੀ ਇਨਸਾਨ ਮੰਨ ਲਓ ਕੁਛ ਵੀ ਕਰਨਾ ਚਾਹਵੇ ਉਹ ਕਰ ਸਕਦਾ। ਜੇ ਉਹ ਮੰਨ ਲਓ ਕਿਸੇ ਨੇ ਆਪਾਂ ਨੂੰ ਬੰਦ ਕਮਰੇ 'ਚ ਇਕੱਲੇ ਨੂੰ ਬੰਦ ਕਰਤਾ ਨਾ, ਤੇ ਆਪਾਂ ਸੋਚਿਆ ਕੰਧ ਭੰਨ ਕੇ ਨਿਕਲਣਾ, ਆਪਾਂ ਨਿਕਲ ਸਕਦੇ ਹਾਂ। ਬਸ ਬੰਦੇ ਨੂੰ ਹੋਣਾ ਚਾਹੀਦਾ ਵੀ ਹਾਂ ਮੈਂ ਇਹ ਕੁਛ ਕਰਨਾ। ਤੇ ਮੇਰੇ ਸੁਬਾਹ ਦੇ 12 ਤੋਂ ਲੈ ਕੇ ਰਾਤ ਦੇ 12 ਤੱਕ ਦਿਮਾਗ 'ਚ ਸਿਰਫ ਇਹ ਗੱਲਾਂ ਸੀ ਵੀ ਮੈਂ ਇੱਥੋਂ ਭੱਜਣਾ, ਭੱਜਣਾ, ਭੱਜਣਾ। ਕਿਵੇਂ ਭੱਜਣਾ ਮੈਨੂੰ ਵੀ ਨਹੀਂ ਪਤਾ। ਕਦੇ ਮੇਰੇ ਦਿਲ 'ਚ ਦਿਮਾਗ 'ਚ ਗੱਲ ਆਉਂਦੀ ਸੀ ਵੀ ਇਹ ਮੁਲਾਜ਼ਮ ਪਿਆ, ਮੈਂ ਤਾਂ ਗਲ ਘੁੱਟ ਦਿਆਂ, ਵੀ ਮੈਂ ਇਹਨੂੰ ਮਾਰ ਦਿਆਂ, ਫੇਰ ਭੱਜ ਜੂੰ। ਕਦੇ ਸੋਚਦਾ ਸੀ ਵੀ ਇਹਨੂੰ ਕਹੂੰਗਾ ਵੀ ਮੈਨੂੰ ਬਾਥਰੂਮ ਕਰਾ ਕੇ ਲੈ ਕੇ ਆ, ਤੇ ਮੈਂ ਇਹਨੂੰ ਧੱਕਾ ਮਾਰ ਕੇ ਭੱਜ ਜੂੰਗਾ। ਕਦੇ ਸੋਚਦਾ ਤੀਸਰੀ ਸਕਿਨ ਵਾਰਡ 'ਚ ਤੀਸਰੀ ਮੰਜ਼ਿਲ 'ਤੇ ਸੀ ਮੈਂ ਫਰੀਦਕੋਟ ਮੈਡੀਕਲ ਹਸਪਤਾਲ 'ਚ। ਕਦੇ ਸੋਚਦਾ ਸੀ ਮੈਂ ਇੱਥੋਂ ਛਾਲ ਮਾਰ ਜਾਊਂ। ਵੀ ਦਿਮਾਗ 'ਚ ਬਹੁਤ ਗੱਲਾਂ ਸੀ। ਤੇ ਉਹ ਮੁਲਾਜ਼ਮ ਸੌਂ ਗਿਆ, ਸੁੱਤਾ, ਮੈਂ ਧਿਆਨ ਰੱਖਿਆ, ਉਹਨੇ ਵੀ ਚਾਬੀ ਆਪਦੀ ਜੇਬ 'ਚ ਪਾਈ, ਆਪਦਾ ਪਰਸ, ਆਪਦਾ ਫੋਨ ਉਹਨੇ ਕਿੱਟ 'ਚ ਪਾਇਆ। ਮੈਂ ਹੌਲੀ ਕੁ ਦੇਣੀ ਉਹਦੀ ਚਾਬੀ ਕੱਢੀ ਜੇਬ 'ਚੋਂ, ਚਾਬੀ ਕੱਢ ਕੇ ਮੈਂ ਜਿੰਦਾ ਜਿਹਾ ਖੋਲ੍ਹ ਕੇ ਉੱਥੇ ਰੱਖਤਾ, ਤੇ ਮੈਂ ਉਹ ਮੁਲਾਜ਼ਮ ਦੀ ਕਿੱਟ ਚੱਕੀ ਤੇ ਮੈਂ ਨਿਕਲ ਗਿਆ ਉੱਥੋਂ। ਮੈਂ ਰੇਲ ਗੱਡੀ ਦੀ ਲਾਈਨ ਲੈਣ ਤੁਰ ਕੇ ਗਿਆ, ਤੇ ਉਹ ਕੁੜੀ ਨਾਲ ਮੈਂ ਗੱਲ ਕਰਦਾ ਗਿਆ ਮੁਲਾਜ਼ਮ ਦੇ ਫੋਨ ਤੋਂ, ਹਾਲਾਂਕਿ ਮੈਨੂੰ ਇਹ ਵੀ ਪਤਾ ਸੀ ਵੀ ਫੋਨ ਟਰੇਸ ਹੋਣਗੇ ਨਾ, ਤੇ ਫਿਰ ਵੀ ਮੈਂ ਗੱਲ ਕਰਦਾ, ਮੈਂ ਤੁਰਦਾ ਤੁਰਦਾ ਫਰੀਦਕੋਟ ਤੋਂ ਕੋਟਕਪੂਰੇ ਰੇਲ ਗੱਡੀ ਦੀ ਲਾਈਨ ਲੈਣ ਚੱਲ ਗਿਆ। ਮੈਨੂੰ ਐਂ ਸੀ ਜੇ ਮੈਂ ਬੱਸ ਸਟੈਂਡ ਗਿਆ ਤਾਂ ਮੈਨੂੰ ਫੜ ਲੈਣਗੇ। ਤੇ ਮੈਂ ਉੱਥੇ ਪੁੱਛਿਆ ਵੀ ਰੇਲ ਗੱਡੀ ਵੀ ਕਿੰਨੇ ਵਜੇ ਆਊਗੀ? ਕਹਿੰਦੇ ਵੀ ਸੁਬਾਹ 5 ਵਜੇ ਆਊਗੀ ਹਨਾ। ਮੈਂ ਸੋਚਿਆ 5 ਵਜੇ ਤੱਕ ਤਾਂ ਮੈਨੂੰ ਫੜ ਲੈਣਗੇ, ਜੱਸਿਆ ਭੱਜ ਲੈ। ਮੈਂ ਉੱਥੋਂ ਚਲਿਆ ਗਿਆ, ਮੈਂ ਮੁਲਾਜ਼ਮ ਦਾ ਬਟੂਆ ਚੈੱਕ ਕੀਤਾ, ਉਹ 'ਚ 17,000 ਰੁਪਈਆ ਸੀ। ਤੇ ਮੈਂ ਕੋਟਕਪੂਰੇ ਗਿਆ, ਉੱਥੋਂ ਮੈਨੂੰ ਐ ਨਹੀਂ ਯਾਦ, ਮੈਂ ਬਸ ਉਹਨੂੰ ਕੁੜੀ ਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਤੂੰ ਆ ਜਾ, ਮੈਂ ਆ ਗਿਆ ਹਨਾ।
ਤੇ ਉਹ ਜਿਹੜੇ ਮੇਰੇ ਕੋਲ ਫੋਨ ਸੀ, ਮੈਂ ਉਹਨੂੰ ਕਹਿਤਾ ਵੀ ਮੈਂ ਤੈਨੂੰ ਫੋਨ ਕਰੂੰਗਾ, ਤੂੰ ਆ ਜਾ ਹਨਾ, ਇੱਦਾਂ ਕਰਕੇ ਵੀ ਜਿੱਥੇ ਮੈਂ ਉਹਨੂੰ ਬੁਲਾਇਆ ਉਹ ਆ ਗਈ ਹਨਾ। ਮੈਂ ਉਹ ਜਿਹੜੇ ਮੇਰੇ ਕੋਲ ਫੋਨ ਸੀ, ਮੈਂ ਉੱਥੇ ਇੱਕ ਬੱਸ 'ਚ ਰੱਖ ਤੇ ਮੈਨੂੰ ਨਹੀਂ ਪਤਾ ਉਹ ਬੱਸ ਕਿੱਧਰ ਗਈ, ਪਰ ਮੁਲਾਜ਼ਮ ਦੱਸਦੇ ਸੀ ਉਹ ਬੱਸ ਅੰਮ੍ਰਿਤਸਰ ਗਈ। ਅਸੀਂ ਅੰਮ੍ਰਿਤਸਰ ਟਰੇਸ ਕਰਦੇ ਕਰਦੇ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਮੈਂ ਆਪਣੇ ਪਿੰਡ ਚੱਲ ਗਿਆ ਸੀ। ਪਿੰਡ ਫਿਰ ਮੇਰੇ ਘਰ ਦੇ ਕਹਿੰਦੇ ਵੀ ਤੂੰ ਇੱਦਾਂ ਕਰਕੇ ਪੇਸ਼ ਹੋ ਜਾ, ਵੀ ਗਲਤ ਕਰਿਆ ਤੂੰ ਇੱਦਾਂ ਹਨਾ। ਉਹ ਮੁਲਾਜ਼ਮ ਪਹਿਲਾਂ ਮੇਰੇ ਭਰਾ ਨੂੰ ਮਜ਼ਾਕ ਕਰਦੇ ਹੁੰਦੇ ਸੀ ਵੀ ਇੱਦਾਂ ਜੱਸਾ ਭੱਜ ਗਿਆ ਤੇ ਵੀ ਜੱਸਾ ਭੱਜ ਗਿਆ ਜੇਲ੍ਹ ਦੇ ਵਿੱਚੋਂ। ਉਹ ਵਿਚਾਰਾ ਡਰ ਜਾਂਦਾ ਸੀ ਵੀ ਉਹ ਕਾਹਤੋਂ ਭੱਜ ਗਿਆ, ਕਰਦੇ ਉਹ ਮਜ਼ਾਕ ਹੁੰਦੇ ਸੀ। ਜਿੱਦਣ ਮੈਂ ਸੱਚੀ ਭੱਜਿਆ, ਉਹਨਾਂ ਨੇ ਫੋਨ ਕੀਤਾ, ਮੇਰੇ ਭਰਾ ਨੇ ਯਕੀਨ ਹੀ ਨਹੀਂ ਕੀਤਾ।
ਅੱਛਾ।
ਵੀ ਉਹ ਹੁਣ ਐਸੀ ਮਜ਼ਾਕ ਕਰਦੇ ਆ। ਤੇ ਮੈਂ ਭੱਜ ਕੇ ਪਿੰਡ ਆ ਗਿਆ, ਘਰ ਦੇ ਕਹਿੰਦੇ ਵੀ ਪੇਸ਼ ਹੋ ਜਾ। ਮੈਂ ਪੇਸ਼ ਹੋ ਗਿਆ, ਕੁੜੀ ਮੇਰੇ ਘਰੇ ਰਹਿ ਗਈ। ਫਿਰ ਮੈਂ ਪੇਸ਼ ਹੋਇਆ, ਪੇਸ਼ ਤੋਂ ਬਾਅਦ ਮੈਨੂੰ ਉਹਨੇ ਚੱਕੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਉਹਨਾਂ ਚੱਕੀਆਂ 'ਚ ਮੈਨੂੰ 31 ਦਿਨ ਰੱਖਿਆ। 31 ਦਿਨ ਮੇਰੀ ਘਰੇ ਗੱਲ ਵੀ ਨਹੀਂ ਹੋਈ। ਫਿਰ ਉਹ ਦਿਨਾਂ 'ਚ ਮੈਂ ਕੰਧ 'ਤੇ ਗਾਣੇ ਲਿਖੇ। ਇੱਕ ਰਾਤ 'ਚ ਮੈਂ 39 ਗਾਣੇ ਲਿਖੇ। ਇੱਕ ਪੱਖੀ ਵਾਲਾ ਮੁਲਾਜ਼ਮ ਆ, ਉਹ ਗਵਾਹ ਇਹਨਾਂ ਚੀਜ਼ਾਂ ਦਾ ਅੱਜ ਵੀ। ਉਹ ਫਿਰ ਮੈਨੂੰ ਸੰਜੇ ਦੱਤ ਦੀ ਸਟੋਰੀ ਸੁਣਾਉਂਦਾ ਹੁੰਦਾ ਸੀ ਵੀ ਇੱਦਾਂ ਕਰਕੇ ਸੰਜੇ ਦੱਤ ਨੇ ਇੱਦਾਂ ਕੀਤਾ, ਉਹਦੇ ਕੁਛ ਨਹੀਂ ਹੋਇਆ, ਤੇਰਾ ਤਾਂ ਹੋਇਆ ਹੀ ਕੁਛ ਨਹੀਂ ਹੈ ਨਾ, ਭੱਜੇ ਹੀ ਫਿਰ ਕੀ ਹੋਇਆ ਉਹ। ਇਹ 2019 'ਚ ਇਹ ਚੱਕੀਆਂ 31 ਦਿਨ ਕੱਟੀਆਂ। ਫਿਰ ਮੈਂ ਇਹਨਾਂ 'ਤੇ ਵੀ ਗਾਣਾ ਲਿਖਿਆ ਸੀ। ਮੈਂ ਵੀ ਸੱਚ ਦੱਸਾਂ ਚੱਕੀਆਂ 'ਚ ਕੋਈ ਹੱਲ ਨਾ, 31 ਦਿਨ ਹੋ ਗਏ ਘਰੇ ਹੋਈ ਗੱਲ ਨਾ। ਮੈਂ ਤਾਂ ਗਿਆ ਸੀ ਟ੍ਰੇਨ ਲੈਣ ਤੁਰ ਕੇ ਤੇ ਲੋਕੀ ਕਹਿੰਦੇ ਹਸਪੀਟਲੋਂ ਫਰਾਰ ਨਹੀਂ, ਤੂੰ ਤਾਂ ਮਾਪਿਆਂ ਦੇ ਘਰੇ ਚੀਕਾਂ ਮਾਰਦੀ, ਇੱਥੇ ਚੱਕੀਆਂ 'ਚ ਚੀਕੇ ਤੇਰਾ ਯਾਰ ਨਹੀਂ। ਫਿਰ ਮੈਨੂੰ ਉੱਥੋਂ ਉਹਨਾਂ ਨੇ ਚੱਕੀਆਂ 'ਚ ਮੈਨੂੰ ਉਦੋਂ ਕੱਢਿਆ ਜਦੋਂ ਮੈਨੂੰ ਸਜ਼ਾ ਹੋਈ। ਮੈਨੂੰ ਉਮਰ ਕੈਦ ਸਜ਼ਾ ਹੋਈ, ਮੇਰੇ ਨਾਲ ਦਿਆਂ ਨੂੰ ਵੀ ਹੋਈ, ਮੇਰੇ ਯਾਰਾਂ ਦੋਸਤਾਂ ਨੂੰ। ਤੇ ਉਹਨਾਂ ਦੀਆਂ ਮੁਸ਼ੱਕਤਾਂ ਸਾਰਿਆਂ ਦੀਆਂ, ਮੰਨ ਲਓ ਵੀ ਉਹਨਾਂ ਨੂੰ ਨੰਬਰਦਾਰ ਬਣਾ ਤਾ ਬੈਰਕਾਂ ਦੇ, ਤੇ ਮੇਰੇ 'ਤੇ ਸਾਰਿਆਂ ਨੂੰ ਗੁੱਸਾ ਹੀ ਸੀ ਵੀ ਮੈਂ ਭੱਜ ਗਿਆ, ਵਿਸ਼ਵਾਸ ਤੋੜਿਆ ਮੁਲਾਜ਼ਮਾਂ ਦਾ। ਮੈਨੂੰ ਉਹਨਾਂ ਨੇ ਲੰਗਰ 'ਚ ਪਾ ਤਾ। ਇੱਕ ਸਾਲ ਮੈਂ ਲੰਗਰ 'ਚ ਕੰਮ ਕੀਤਾ, ਜਿਹਦੇ ਕਾਰਨ ਜਿਹੜੀ ਮੈਂ ਛੁੱਟੀ ਆਉਣੀ ਸੀ ਉਹ ਵੀ ਬੰਦ ਸੀ ਮੇਰੀ। ਮੇਰੇ ਨਾਲ ਦੇ ਛੁੱਟੀ ਆਏ ਤੇ ਮੈਂ ਜੇਲ੍ਹ 'ਚ ਸੀ, ਛੁੱਟੀ ਬੰਦ ਸੀ। ਫਿਰ ਮੈਂ ਉੱਥੇ ਵੀ ਗਾਣੇ ਲਿਖਦਾ ਰਿਹਾ। ਲੰਗਰ ਦੇ ਵਿੱਚ ਮੈਂ ਗਾਣੇ ਲਿਖੇ ਵੀ ਕੋਈ ਐਸੀ ਰਾਤ ਨਹੀਂ ਸੀ ਜਦੋਂ ਮੈਂ ਗਾਣੇ ਨਹੀਂ ਲਿਖਦਾ ਸੀ। ਫਿਰ ਉੱਥੇ ਲੰਗਰ ਤੋਂ ਬਾਅਦ ਫਿਰ ਮੈਂ ਛੁੱਟੀ ਆਇਆ। ਲੰਗਰ 'ਚੋਂ ਮੈਂ ਪਹਿਲੀ ਛੁੱਟੀ ਆਇਆ ਸੀ। ਛੁੱਟੀ ਆਇਆ, ਬਾਹਰ ਆ ਕੇ ਦੇਖਿਆ ਮਾਹੌਲ ਹੀ ਚੇਂਜ ਹੋਇਆ ਪਿਆ ਸੀ ਸਾਰਾ। ਜਿੱਥੇ ਟਿੱਬੇ ਸੀ ਉੱਥੇ ਕੋਠੀਆਂ ਪਈਆਂ ਸੀ, ਘਰ ਦੀ ਸਿਆਣ ਹੀ ਨਹੀਂ ਹੁੰਦੀ ਸੀ।
ਕਿਵੇਂ?
ਘਰੇ ਆ ਕੇ ਕਮਰੇ ਏਡੇ ਏਡੇ ਲੱਗਦੇ ਸੀ ਵੀ ਇਹ ਨਿੱਕੇ ਨਿੱਕੇ, ਉੱਥੇ ਵੱਡੇ ਬੈਰਕਾਂ ਸੀ ਹਨਾ, ਐਂ ਲੱਗਦਾ ਸੀ ਵੀ ਨਿੱਕੇ ਸਾਹ ਘੁੱਟਦਾ ਵੀ ਇੱਦਾਂ ਲੱਗਦਾ ਸੀ। ਤੇ ਉੱਥੇ ਜੇਲ੍ਹ ਦੇ ਵਿੱਚ ਮੰਨ ਲਓ ਜੇ ਆਪਾਂ ਹਾਂਜੀ।
ਜਦੋਂ ਤੁਸੀਂ ਘਰੇ ਆਏ, ਫਿਰ ਤੁਸੀਂ ਆਪਣੇ ਘਰੇ ਉਹ ਕੁੜੀ ਨੂੰ ਦੇਖਿਆ ਜਿਹਦੇ ਕਰਕੇ ਜੇਲ੍ਹ ਤੋੜ ਕੇ ਭੱਜੇ ਸੀ?
ਹਾਂਜੀ। ਨਹੀਂ, ਉਹਨੂੰ ਤਾਂ ਉਹਦੇ ਘਰ ਦੇ ਲੈ ਗਏ ਸੀ। ਉਹਦੇ ਪਿੰਡ ਦੀ ਪੰਚਾਇਤ ਆਈ, ਉਹਨੂੰ ਲੈ ਗਈ ਸੀ, 9 ਦਿਨਾਂ ਬਾਅਦ ਹੀ ਉਹਦਾ ਵਿਆਹ ਕਰਤਾ ਸੀ।
ਉਹਦੇ ਵਿਆਹ ਦੀ ਖਬਰ ਤੁਹਾਨੂੰ ਜੇਲ੍ਹ 'ਚ ਮਿਲੀ?
ਨਹੀਂ, ਮੈਨੂੰ ਜੇਲ੍ਹ 'ਚੋਂ ਆਇਆ ਜਦੋਂ ਉਸ ਤੋਂ ਬਾਅਦ ਹੀ ਮਿਲੀ ਵੀ ਉਹਦਾ ਵਿਆਹ ਹੋ ਗਿਆ। ਤੇ ਮੈਂ ਜੋ ਘਰੇ ਆਇਆ, ਘਰੇ ਮੈਨੂੰ ਇੱਦਾਂ ਲੱਗਿਆ ਨਾ ਵੀ ਨਿੱਕਾ ਨਿੱਕਾ ਜਿਹਾ ਸਾਰਾ ਕੁਛ ਲੱਗੇ ਵੀ ਜੇਲ੍ਹ 'ਚ ਕਮਰੇ ਵੱਡੇ ਹੁੰਦੇ ਆ, ਘਰੇ ਜੀਅ ਨਾ ਲੱਗੇ। ਪਹਿਲੀ ਰਾਤ ਐਂ ਲੱਗੇ ਵੀ ਨੀਂਦ ਨਹੀਂ ਆਉਣੀ। ਤੇ ਜੇਲ੍ਹ ਦੇ ਵਿੱਚ ਮੰਨ ਲਓ ਜਦੋਂ ਆਪਾਂ ਫੋਨ 'ਤੇ ਕਿਸੇ ਨਾਲ ਗੱਲ ਕਰਦੇ ਹੋਈਏ, ਆਪਣਾ ਬਾਹਰ ਬੰਦਾ ਖੜ੍ਹਾ ਦਿੰਦੇ ਵੀ ਨਿਗਾਹ ਰੱਖੀਂ, ਹੈ ਨਾ। ਤੇ ਉਹ ਨਾਂ ਲੈ ਕੇ ਆਵਾਜ਼ ਮਾਰਦਾ। ਇੱਦਾਂ ਹੀ ਮੈਂ ਘਰੇ ਆਪਣੀ ਭੈਣ ਨਾਲ ਗੱਲ ਕਰ ਰਿਹਾ ਸੀ ਫੋਨ 'ਤੇ ਕਮਰੇ 'ਚ ਬੈਠਾ। ਮੇਰੇ ਭਰਾ ਨੇ ਬਾਹਰੋਂ ਆਵਾਜ਼ ਮਾਰੀ, ਉਹਨੇ ਤਾਂ ਤਾਂ ਆਵਾਜ਼ ਮਾਰੀ, ਭੂਆ ਦਾ ਫੋਨ ਆਈ ਜਾਂਦਾ ਵੀ ਗੱਲ ਕਰ ਲੈ, ਹੈ ਨਾ। ਮੈਂ ਬੈੱਡ ਥੱਲੇ ਫੋਨ ਲੁਕੋਤਾ, ਮੈਂ ਕਿਤੇ ਮੁਲਾਜ਼ਮ ਹੀ ਆ ਗਏ, ਵੀ ਦਿਮਾਗ 'ਚ ਉਹ ਚੀਜ਼ ਹੀ ਰਹਿ ਗਈ ਮੇਰੇ।
ਡਰ ਬਹਿ ਜਾਂਦਾ ਬੰਦੇ ਦੇ ਮਨ 'ਚ।
ਬਹਿ ਜਾਂਦਾ ਬਿਲਕੁਲ। ਪਰ ਜੇਲ੍ਹ ਸਿਖਾਉਂਦੀ ਬਹੁਤ ਕੁਛ ਆ, ਜੇ ਬੰਦਾ ਸਿੱਖਣਾ ਚਾਹਵੇ।
ਜਦੋਂ ਤੁਹਾਡੀ ਪ੍ਰੇਮਿਕਾ ਦਾ 9 ਦਿਨਾਂ ਦੇ ਵਿੱਚ ਵਿਆਹ ਹੋ ਗਿਆ, ਤੁਹਾਨੂੰ ਪਹਿਲੀ ਵਾਰ ਪਤਾ ਲੱਗਾ?
ਕੋਈ ਸਮਝ ਹੀ ਨਹੀਂ, ਬਸ ਇੱਦਾਂ ਸੀ, ਬਸ ਰੋ ਸਕਦਾ ਸੀ ਤੇ ਲਿਖ ਸਕਦਾ ਸੀ।
ਰੋਏ ਤੇ ਲਿਖਿਆ?
ਬਹੁਤ ਜ਼ਿਆਦਾ ਲਿਖਿਆ।
ਕਿੰਨਾ ਕੁ ਰੋਏ?
ਪਰ ਕੋਈ ਹਿਸਾਬ ਨਹੀਂ, ਕੋਈ 3 ਵੀ ਵੱਜ ਜਾਂਦੇ ਸੀ ਰਾਤ ਦੇ, 4 ਵੀ ਵੱਜ ਜਾਂਦੇ ਸੀ ਲਿਖਦੇ ਨੂੰ। ਲਿਖਿਆ ਜ਼ਿਆਦਾ ਆ, ਰੋਣ ਤੋਂ ਵੀ ਜ਼ਿਆਦਾ ਲਿਖਿਆ। ਵੀ ਬਸ ਇੱਦਾਂ ਹੁੰਦਾ ਵੀ ਆਪਣੀਆਂ ਦਿਲ ਦੀਆਂ ਗੱਲਾਂ ਕਿਸੇ ਨੂੰ ਦੱਸਾਂ, ਕਿਹਨੂੰ ਦੱਸਾਂ ਨਾ, ਕੋਈ ਸਮਝ ਨਹੀਂ ਆਉਂਦੀ। ਬਸ ਲਿਖਦਾ ਸੀ, ਲਿਖੀ ਗਿਆ ਜੋ।
ਜੇਲ੍ਹ 'ਚ ਕਾਪੀ ਪੈਨ ਕਿਵੇਂ ਆਇਆ ਤੁਹਾਡੇ ਕੋਲ?
ਮੁਲਾਕਾਤ ਤੇ ਮੇਰੀ ਦਾਦੀ ਫੜਾ ਕੇ ਆਉਂਦੀ ਹੁੰਦੀ ਸੀ, ਮੁਲਾਜ਼ਮ ਦੇ ਦਿੰਦੀ ਕਾਪੀਆਂ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਲਿਖਦਾ। ਮੈਂ ਜ਼ਿੰਦਗੀ ਦੀ ਕੋਈ ਐਸੀ ਰਾਤ ਨਹੀਂ, ਕੋਈ ਦਿਨ ਨਹੀਂ ਜਿਹੜਾ ਮੈਂ ਨਹੀਂ ਲਿਖਿਆ। ਫਿਰ ਉੱਥੇ ਮੈਨੂੰ ਜੇਲ੍ਹ 'ਚ ਇੱਕ ਇਨਸਾਨ ਮਿਲਿਆ, ਮੇਰੇ ਲਈ ਰੱਬ ਬਰਾਬਰ ਉਹ ਇਨਸਾਨ, ਗੋਰਾ। ਕੋਟ ਈਸੇ ਖਾਂ ਤੋਂ। ਉਹ ਵੀ ਮੁੰਡੇ ਨੂੰ, ਉਹਨੂੰ ਗਾਉਣ ਦਾ ਸ਼ੌਂਕ ਸੀ। ਉਹ 'ਤੇ ਛੋਟਾ ਪਰਚਾ ਪੈ ਗਿਆ ਸੀ ਕੋਈ। ਉਹ ਬਾਹਰ ਆਇਆ, ਮੇਰੇ ਨਾਲ ਗੱਲ ਕਰਦਾ ਰਿਹਾ, ਮੈਨੂੰ ਕੱਪੜੇ ਵੀ ਭੇਜਦਾ ਰਿਹਾ ਅੰਦਰ, ਮੈਨੂੰ ਪੈਸੇ ਪਾਉਂਦਾ ਰਿਹਾ। ਤੇ ਵੀ ਮੈਂ ਜਿੰਨੀ ਜੇਲ੍ਹ ਕੱਟੀ, ਮੈਂ ਉਹਦੀ ਸਹਾਇਤਾ ਨਾਲ ਕੱਟੀ ਹੈ ਨਾ। ਉਹਨੇ ਫਿਰ ਮੇਰਾ ਪਹਿਲਾ ਗਾਣਾ ਕਰਿਆ ਸੀ, ਕੋਰੇ ਕੋਰੇ ਪੰਨੇ।
ਅੱਛਾ।
ਉਹ ਸੀਗਾ ਵੀ ਕੋਰੇ ਪੰਨਿਆਂ ਤੇ ਜੱਟ ਨੇ ਖਿਲਾਰਤਾ ਤੇਰਾ ਧੋਖਾ ਤੇਰਾ ਪਿਆਰ ਗੋਰੀਏ, ਮੈਂ ਤਾਂ ਲਿਖਤਾ ਦਰਦ ਮੇਰੇ ਦਿਲ ਦਾ ਤੇ ਲੋਕੀ ਕਹਿਣ ਗੀਤਕਾਰ ਗੋਰੀਏ। ਮੈਂ ਤੇਰੀ ਦੱਸਦੀ ਸੀ ਭੈਣ ਲੱਖਾਂ ਵਿੱਚੋਂ ਇੱਕ ਆ ਜੋ ਤੇਰੇ ਲਈ ਸੀ ਲੱਭਿਆ, ਅੱਜ ਲੱਗ ਗਈ ਕਰੋੜਾਂ ਵਿੱਚ ਬੋਲੀ ਜੱਸੇ ਦੀ ਜਿਹਨੂੰ ਤੂੰ ਸੀ ਛੱਡਿਆ। ਮੂੰਹੋਂ ਆਉਂਦਾ ਸੀ ਬਲੱਡ, ਲੋਕੀ ਕਹਿੰਦੇ ਮਰਿਆ, ਤੂੰ ਗਈ ਜਿੱਤ ਕੇ ਵੀ ਹਾਰ ਗੋਰੀਏ। ਕੋਰੇ ਪੰਨਿਆਂ ਤੇ ਜੱਟ ਨੇ।